ਅਲਸ਼੍ਰੀ ਕਾਲ ਤੱਕ ਸਾਇਬਖੇ ਮੀਟਿੰਗ ਤੋਂ ਬਾਅਦ ਤਖਸ਼ੀ ਪਟਨਾ ਸਾਹਿਬ ਅਤੇ ਸ਼੍ਰੀ ਅਕਾਲ ਤਖਸੈ ਦੇ ਅਹੁਦੇਦਾਰਾਂ ਵਿੱਚ ਘਰ ਚੱਲ ਰਿਹਾ ਵਿਵਾਦ ਸੁਲਝ ਗਿਆ ਹੈ ਤਖਸ਼ੀ ਪਟਨਾ ਸਾਹਿਬ ਵੱਲੋਂ ਜੋ ਮਤੇ ਪਾਸ ਕੀਤੇ ਗਏ ਸਨ ਉਹ ਅੱਜ ਦੀ ਮੀਟਿੰਗ ਤੋਂ ਬਾਅਦ ਵਾਪਸ ਲੈ ਲਏ ਗਏ ਨੇ ਤਖਸ਼ੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੂੰ ਸ਼੍ਰੀ ਅਕਾਲ ਤਖਸੈ ਪੇਸ਼ ਹੋਣ ਲਈ ਕਿਹਾ ਗਿਆ ਸੀ ਜਥੇਦਾਰ ਕੁਲਦੀਪ ਸਿੰਘ ਗੜਗਜ ਨੇ ਦੱਸਿਆ ਕਿ ਦੋਹਾਂ ਤਖਤਾ ਵਿਚਾਰੇ ਹੁਣ ਕੋਈ ਵੀ ਵਿਵਾਦ ਨਹੀਂ ਹੈ ਐਸੇ ਨਾਲ ਨਾਲ ਐਸਜੀਪੀਸੀ ਮੈਂਬਰ ਨੇ ਵੀ ਪੂਰੀ ਤਰ੍ਹਾਂ ਨਾਲ ਇਸ ਵਿਵਾਦ ਦੇ ਖਤਮ ਹੋਣ ਦੀ ਗੱਲ ਕਹੀ ਹੈ ਪਿਛਲੇ ਦਿਨਾਂ 'ਚ ਕਾਫੀ ਫਿਕਰਮੰਦੀ ਦਾ ਦੌਰ ਰਿਹਾ ਜਿਸ ਦੇ ਵਿੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ ਅਤੇ ਪਟਨਾ ਸਾਹਿਬ ਦੇ ਵਿਚਕਾਰ ਪਟਨਾ ਸਾਹਿਬ ਦੇ ਪੰਜ ਪੈਰੇ ਸਹਿਬਾਨ ਵੱਲੋਂ ਕੁਝ ਐਲਾਨ ਕੀਤੇ ਗਏ ਜਿਹੜੇ ਕੀ ਪੰਥ ਨੇ ਪ੍ਰਵਾਨ ਨਹੀਂ ਕੀਤੇ ਇਸ ਗੱਲ ਦਾ ਵਿਰੋਧ ਵੀ ਹੋਇਆ ਸੋ ਉਸ ਦੇ ਲਈ ਸ਼ਮੇ ਗੁਰਸਾ ਅਨੰਦ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਇੱਕ ਕਮੇਟੀ ਦਾ ਗਠਨ ਕੀਤਾ ਜਿਸ ਨੇ ਪਟਨਾ ਸਾਹਿਬ ਦਾ ਦੌਰਾ ਕੀਤਾ ਉਸ ਤੋਂ ਬਾਅਦ ਵੀ ਕਈ ਗੁਰਸਿੱਖ ਜਿਹੜੇ ਪ ਭਾਵਨਾ ਵਾਲੇ ਸਖਸੀ ਉਹਨਾਂ ਨੇ ਇਸ ਕੰਮ ਦੇ ਵਿੱਚ ਕਾਫੀ ਕਾਰਜ ਕੀਤੇ ਤੇ ਵਿਸ਼ੇਸ਼ ਕਰਕੇ ਗਿਆਨੀ ਕੁਲਦੀਪ ਸਿੰਘ ਜੀ ਗੜਗਾ ਜਿਹੜੇ ਕਿ ਐਕਟਿੰਗ ਪ੍ਰਧਾਨ ਨੇ ਅਕਾਲਪੁਰ ਸਾਹਿਬ ਦੇ ਉਹਨਾਂ ਨੇ ਅੱਛੇ ਉਪਰਾਲੇ ਸਰਕਾਰ ਇਹ ਜਿਹੜਾ ਸਾਰਾ ਕੁਝ ਅੱਜ ਜੋ ਖਬਰ ਆਈ ਹੈ ਜੋ ਮੀਡੀਆ ਵਿੱਚ ਪੰਜ ਸਿਕਾਂਤ ਸਰਬਾਨ ਦੀ ਮੀਟਿੰਗ ਤੋਂ ਉਪਰੰਤ ਜੋ ਜਾਣਕਾਰੀ ਮਿਲੀ ਹੈ ਕਿ ਪਟਨਾ ਸਾਹਿਬ ਦੇ ਪੰਜ ਪਰੇ ਸਹਿਬਾਨ ਵੱਲੋਂ ਆਪਣਾ ਦਿੱਤਾ ਜਿਹੜਾ ਹਦੇਸ਼ਾ ਵਾਪਸ ਲਿਆ ਗਿਆ ਤੇ ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਸਨਮਾਨਿਆ ਵੀ ਆ ਤੇ ਮੰਨਿਆ ਵੀ ਆ ਤੇ ਜਿਹੜੀ ਉਥੋਂ ਦੀ ਜਿਹੜੀ ਕਮੇਟੀ ਆ ਉਸ ਦੇ ਵੱਲੋਂ ਇੱਕ ਚਿੱਠੀ ਜਾਰੀ ਕੀਤੀ ਗਈ ਆ ਜਿਸ ਦੇ ਵਿੱਚ ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਪ੍ਰਵਾਨ ਕੀਤਾ ਤੇ ਜਿਹੜਾ ਵੀ ਕੋਈ ਮਸਲਾ ਵਾ ਉਹਨੂੰ ਬੈਠ ਕੇ ਹੱਲ ਕਰ ਹੁੰਦਾ ਉਹ ਵਿਸ਼ਵਾਸ ਦਵਾਇਆ ਇਹ ਇੱਕ ਚੰਗੀ ਗੱਲ ਆ ਸਮੁੱਚੇ ਪੰਥ ਦੇ ਅੰਦਰ ਇਸ ਗੱਲ ਦੀ ਕਾਫੀ ਜ਼ਿਆਦਾ ਇਹ ਜਿਹੜਾ ਵਾ ਸੰਤੁਸ਼ਟੀ ਜਿਹੜੀ ਦਿਖਾਈ ਦੇ ਰਹੀ ਆ ਸੋ ਅਸੀਂ ਇਹ ਕਿਨਾਂ ਜਿਹੜੀ ਪਟਨਾ ਸਾਹਿਬ ਦੀ ਕਮੇਟੀ ਆ ਉਹਦਾ ਵੀ ਇਸ ਗੱਲ ਦੀ ਧਰਵਾਤ ਕਰਦੇ ਆਂ ਕਿ ਉਹਨਾਂ ਨੇ ਸਮੇਂ ਰਹਿੰਦੇ ਆਂ ਇਸ ਗੱਲ ਦੇ ਲਈ ਜਿਹੜਾ ਅੱਗੇ ਹੋ ਕੇ ਇਸ ਕਾਰਜ ਨੂੰ ਪੂਰਨ ਪੂਰਾ ਕਰਨ ਵਾਸਤੇ ਕੰਮ ਕੀਤਾ। ਸੋ ਇਹਦੇ ਵਿੱਚ ਇੱਕ ਗੱਲ ਵਸਿਸ ਕਰਕੇ ਜਿਹੜੀ ਪਿਛਲੇ ਦਿਨੀ ਜਗਨਜੀਤ ਸਿੰਘ ਜੀ ਉਹਾਂ ਨੇ ਜਦੋਂ ਸ਼੍ਰੋਮਿਕ ਕਮੇਟੀ ਦੇ ਖਿਲਾਫ ਹਾਈ ਕੋਰਟ ਜਨਰੇਟ ਪਾਈ ਸੀ ਤਾਂ ਸੰਗਤ ਵੱਲੋਂ ਕਾਫੀ ਵਿਰੋਧ ਵੀ ਕੀਤਾ ਗਿਆ ਸੀ। ਸੋ ਇਸੇ ਤਰ੍ਹਾਂ ਹੀ ਗੌਰੇ ਮਸਕੀਨ ਸਾਹਿਬ ਜਿਹੜੇ ਕਿ ਉਥੋਂ ਦੇ ਸਾਬਕਾ ਜੱਜ ਆ ਰਹੇ ਉਹਨਾਂ ਨੇ ਵੀ ਜਿਹੜੀ ਕੋਰਟ ਵਿੱਚ ਪਾਈ ਆ ਗੱਟ ਉਹਦੇ ਲਈ ਵੀ ਸਿੰਘ ਸਾਹਿਬਾਨ ਨੇ ਜੋ ਉਹਨਾਂ ਨੂੰ ਸੁਝਾਅ ਦਿੱਤਾ ਵਾ ਤੇ ਉਹ ਵੀ ਇੱਕ ਅੱਛਾ ਵਾ ਅਸੀਂ ਸਮਝਦੇ ਹਾਂ ਕਿ ਦੌਰੇ ਮਸਕੀਨ ਸਾਹਿਬ ਉਸ ਗੱਲ ਨੂੰ ਸਮਝਣਗੇ ਕਿਉਂਕਿ ਜਿਹੜੇ ਤਖਤ ਸਹਿਬਾਨ ਇਹਨਾਂ ਦੇ ਮਾਮਲੇ ਦੁਬਾਰਾ ਵੀ ਕੋਟਾ ਵਿੱਚ ਨਹੀਂ ਜਾਣੇ ਚਾਹੀਦੇ ਪਰ ਫਿਰ ਵੀ ਜੋ ਕੁਝ ਅੱਜ ਦੇ ਦਿਨ ਤੇ ਫੈਸਲੇ ਸੁਣਾਏ ਗਏ ਆ ਸੋਚੇ ਪਾਉਂਦੇ ਅੰਦਰ ਖਾਸ ਕਰਕੇ ਕਿਉਂਕਿ ਮੈਂ ਉਸ ਕਮੇਟੀ ਦਾ ਮੈਂਬਰ ਸੀ ਜਿਹੜੀ ਕਮੇਟੀ ਸ਼੍ਰੋਮਿਕ ਕਮੇਟੀ ਨੇ ਭੇਜੀ ਸੀ ਪ੍ਰਧਾਨ ਸਾਹਿਬ ਨੇ ਤੇ اسی ਪ੍ਰਚਲਨ ਕਰਨ ਦੀ ਕੋਸ਼ਿਸ਼ ਕੀਤੀ ਸੀ ਉਸ ਨੂੰ ਜਿਹੜਾ ਫਲਿੰਗਪੂਤ ਹੋਇਆ ਤੇ ਇੱਕ ਅੱਛਾ ਅੱਜ ਸੁਨੇਹਾ ਮਿਲਿਆ ਵਾ ਇਸ ਗੱਲ 'ਇਥੇ ਗੁਰੂ ਦਾ ਸ਼ੋਭਰਾ ਉਥੇ ਜਿੰਨੇ ਵੀ ਧਿਰਾਂ ਖਾਸ ਹੋਵੇ ਜਿਹਹਦਾ ਸ੍ਰੀ ਕਾਲਪਤ ACTING ਜਿਹਹਦਾ ਪੋਜੀਸ਼ਨ ਗਰਗੱਤ ਸਾਹਿਬ ਦਾ ਇਹ ਸਾਰੇ ਮਾਮਲੇ ਨੂੰ ਸੁਲਝਾਉਣ ਦੇ ਲਈ ਅਸੀਂ ਸਵਾਗਤ ਵੀ ਕਰਦੇ ਹਾਂ ਤੇ ਉਹਨਾਂ ਦਾ ਸਨਮਾਨ ਵੀ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ